ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਦੋਸਤੋ ਸਾਰਿਆਂ ਨੂੰ ਪਤਾ ਹੀ ਹੈ, ਅੱਜ ਦੇ ਟਾਈਮ 'ਚ ਚੱਲ ਰਿਹਾ ਮੋਬਾਈਲ ਦਾ ਦੌਰ। ਹਰ ਘਰ ਦੇ ਵਿੱਚ ਜਿੰਨੇ ਮੈਂਬਰ ਆ, ਓਨੇ ਹੀ ਮੋਬਾਈਲ ਆ। ਇਹਨਾਂ ਮੋਬਾਈਲ ਦੇ ਜਿੰਨੇ ਕੁ ਜ਼ਿਆਦਾ ਫਾਇਦੇ ਆ, ਉਸ ਤੋਂ ਕਈ ਗੁਣਾ ਜ਼ਿਆਦਾ ਨੁਕਸਾਨ ਵੀ ਆ, ਜੋ ਕਿ ਆਪਾਂ ਨਹੀਂ ਦੇਖ ਰਹੇ। ਕਈ ਵਾਰੀ ਤਾਂ ਆਪਣੀ ਮਜਬੂਰੀ ਬਣ ਜਾਂਦੀ ਉਹਨਾਂ ਨੂੰ ਨਾ ਦੇਖਣਾ, ਕਈ ਵਾਰੀ ਆਪਾਂ ਜਾਣਬੁੱਝ ਕੇ ਹੀ ਉਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਆ। ਜਿਵੇਂ ਕਿ ਆਪਣੀ ਮਾਵਾਂ ਦੀ ਜ਼ਿਆਦਾਤਰ ਆਦਤ ਹੁੰਦੀ ਹੈ ਕਿ ਬੱਚੇ ਘਰੇ ਪਰੇਸ਼ਾਨ ਕਰਦੇ ਆ, ਕੰਮ ਨਹੀਂ ਕਰਨ ਦਿੰਦੇ। ਆਪਾਂ ਕੀ ਕਰਦੇ ਆ? ਬੱਚੇ ਨੂੰ ਮੋਬਾਈਲ ਦੇ ਦਿੰਦੇ ਆ ਕਿ ਲੈ ਬੇਟਾ, ਤੂੰ ਇਹਦੇ ਨਾਲ ਗੇਮ ਖੇਡ, ਮੈਂ ਓਨੀ ਦੇਰ ਕੰਮ ਕਰ ਲੈਂਦੀ ਹਾਂ। ਆਪਾਂ ਨੂੰ ਲਾਲਚ ਹੁੰਦਾ ਕਿ ਬੱਚਾ ਫੋਨ ਤੇ ਲੱਗਿਆ ਹੋਇਆ, ਚਲੋ ਆਪਾਂ ਫਟਾਫਟ ਆਪਣੇ ਘਰ ਦੇ ਸਾਰੇ ਕੰਮ ਖਤਮ ਕਰ ਲੈਂਦੇ ਆ। ਪਰ ਆਪਾਂ ਕਿਤੇ ਨਾ ਕਿਤੇ ਇਹ ਚੀਜ਼ ਭੁੱਲ ਜਾਂਦੇ ਆ ਕਿ ਮੋਬਾਈਲ ਦੇ ਵਿੱਚ ਬਹੁਤ ਸਾਰੀਆਂ ਐਪਸ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੇ ਬੱਚੇ ਨੂੰ ਨਹੀਂ ਪਤਾ ਕਿ ਮੈਂ ਇਹ ਦੇਖਣਾ, ਨਹੀਂ ਦੇਖਣਾ। ਉਹਨੇ ਤਾਂ ਜੋ ਚੀਜ਼ ਉਹਦੇ ਸਾਹਮਣੇ, ਜਦੋਂ ਫੋਨ ਅਨਲੌਕ ਹੋ ਗਿਆ, ਜੋ ਚੀਜ਼ ਸਾਹਮਣੇ ਆ ਗਈ, ਉਹਨੇ ਤਾਂ ਟੱਚ ਕਰ ਹੀ ਦੇਣੀ ਆ। ਸੋ ਉਹ ਚੀਜ਼ ਓਪਨ ਹੋ ਜਾਣੀ ਆ ਸਾਹਮਣੇ ਬੱਚੇ ਦੇ। ਕਈ ਵਾਰ ਉਹ ਚੀਜ਼ਾਂ ਬੱਚੇ ਦੇ ਦੇਖਣ ਵਾਲੀਆਂ ਹੁੰਦੀਆਂ ਹੀ ਨਹੀਂ। ਸੋ ਮੈਂ ਖੁਦ ਇਹ ਚੀਜ਼ ਵੇਖੀ ਅੱਖੀਂ। ਸਾਡੇ ਗੁਆਂਢ 'ਚ ਹੀ ਇੱਕ ਕੁੜੀ ਆ, 6 ਸਾਲ ਦੀ ਆ ਵਿਚਾਰੀ ਹਜੇ ਉਹ, 6 ਸਾਲ ਦੀ ਹਜੇ ਪੂਰੀ ਹੋਈ ਨਹੀਂ। ਸੋ ਉਹਦੇ ਪੇਰੈਂਟਸ ਕਰਦੇ ਸੀ ਬਾਹਰ ਕੰਮ, ਉਹਦੀ ਮੰਮੀ ਵੀ ਬਾਹਰ ਜੌਬ ਕਰਦੀ ਸੀ ਤੇ ਉਹਦੇ ਪਾਪਾ ਵੀ ਬਾਹਰ ਜੌਬ ਕਰਦੇ ਸੀ। ਤੇ ਉਹਨੂੰ ਕੁੜੀ ਨੂੰ ਘਰੇ ਮੇਡ ਦੇ ਸਹਾਰੇ ਛੱਡ ਜਾਂਦੇ ਸੀ ਕਿ ਚਲੋ ਮੇਡ ਹੈਗੀ ਹੈ ਘਰੇ, ਅਸੀਂ ਨੋ ਟੈਨਸ਼ਨ ਆ, ਸਾਨੂੰ ਕੀ ਆ, ਘਰੇ ਮੇਡ ਕੰਮ ਕਰਦੀ ਹੈ, ਸਾਂਭਦੀ ਹੈ ਬੱਚੇ ਨੂੰ, ਅਸੀਂ ਟੈਨਸ਼ਨ ਫਰੀ ਆ। ਉਹ ਮੇਡ ਦੇ ਸਹਾਰੇ, ਮੇਡ ਆਪਦੇ ਫੋਨ ਤੇ ਲੱਗੀ ਰਹਿੰਦੀ ਸੀ, ਬੱਚੇ ਨੂੰ ਫੋਨ ਦੇ ਕੇ, ਚਲੋ ਜੀ ਬੱਚਾ ਅੱਗੇ ਫੋਨ ਤੇ ਲੱਗਿਆ ਹੋਇਆ, ਬੱਚੇ ਨੂੰ, ਉਹਨੂੰ ਮੇਡ ਨੂੰ ਕੀ ਪਤਾ ਬੱਚਾ ਫੋਨ ਤੇ ਕੀ ਕਰ ਰਿਹਾ। ਸੋ ਉਹਦੇ ਵਿਚਾਰੀ ਦੇ ਦਿਮਾਗ ਤੇ, ਹਜੇ ਛੋਟੀ ਜਿਹੀ ਆ, ਉਹਨੂੰ ਦੁਨੀਆਦਾਰੀ ਬਾਰੇ ਵੀ ਕੋਈ ਨੌਲੇਜ ਨਹੀਂ ਹੈਗੀ, ਕੁਛ ਨਹੀਂ ਪਤਾ ਵੀ ਫੋਨ ਦੇ ਵਿੱਚ ਕੀ ਸਹੀ ਹੈ ਮੇਰੇ ਲਈ ਦੇਖਣਾ, ਕੀ ਗਲਤ ਆ। ਵਿਚਾਰੀ ਨੇ ਉਹਨੇ ਦੇਖ ਦੇਖ ਕੇ ਫੋਨ ਨੂੰ ਤੇ ਆਪਦਾ ਟਾਈਮ ਪਾਸ ਕਰਨ ਦੇ ਲਈ ਦਿਮਾਗ ਨੂੰ ਇੰਨਾ ਕੁ ਜ਼ਿਆਦਾ ਖਰਾਬ ਕੀਤਾ ਹੋਇਆ ਵੀ ਉਹਨੂੰ ਇਸ ਚੀਜ਼ ਦੀ ਹੁਣ ਕੋਈ ਸਮਝ ਨਹੀਂ ਆਉਂਦੀ ਵੀ ਮੈਨੂੰ ਦੇਖਣਾ ਚਾਹੀਦਾ ਮੋਬਾਈਲ ਜਾਂ ਨਹੀਂ ਦੇਖਣਾ ਚਾਹੀਦਾ। ਜੇ ਉਹਨੇ ਖਾਣਾ ਖਾਣਾ ਤਾਂ ਘਰ ਦੇ ਮਿੰਨਤਾਂ ਕੱਢ ਕੱਢ ਕੇ, ਮਿੰਨਤਾਂ ਕੱਢ ਕੱਢ ਕੇ ਉਹਨੂੰ ਖਾਣਾ ਖਵਾਉਣਗੇ। ਫੋਨ ਸਾਹਮਣੇ ਰੱਖਣਾ ਉਹਨਾਂ ਨੇ, ਸਕਰੀਨ ਦੇ ਉੱਪਰ ਕੁਛ ਲਾ ਕੇ ਫੋਨ ਸਾਹਮਣੇ ਰੱਖਣਾ, ਫੇਰ ਉਹ ਕੁੜੀ ਖਾਣਾ ਖਾਂਦੀ ਹੈ। ਜੇ ਇਹਨੂੰ ਟੋਇਲਟ ਵੀ ਜਾਣਾ, ਟੋਇਲਟ ਦੇ ਵਿੱਚ ਵੀ ਉਹਨੂੰ ਫੋਨ ਚਾਹੀਦਾ। ਸੋ ਬੱਚਾ ਇੰਨਾ ਕੁ ਜ਼ਿਆਦਾ ਮੋਬਾਈਲ ਦੇ ਦਲਦਲ ਦੇ ਵਿੱਚ ਫਸ ਚੁੱਕਿਆ ਕਿ ਉਹਨੂੰ ਹੁਣ ਸਮਝ ਹੀ ਨਹੀਂ ਆਉਂਦੀ ਕੁਛ। ਉਹਦਾ ਵਿਚਾਰੀ ਦਾ ਟਰੀਟਮੈਂਟ ਚੱਲ ਰਿਹਾ ਕੁਛ, ਹੁਣ ਚਲੋ ਫਰਕ ਆ ਥੋੜ੍ਹਾ ਮੋਟਾ, ਪਰ ਕਿਤੇ ਨਾ ਕਿਤੇ ਇਹ ਚੀਜ਼ ਤੋਂ ਸਿੱਖਿਆ ਜ਼ਰੂਰ ਮਿਲਦੀ ਹੈ। ਇਹ ਚੀਜ਼ ਨੂੰ ਸੁਣ ਕੇ ਤੇ ਇਹ ਚੀਜ਼ ਨੂੰ ਦੇਖ ਕੇ ਦਿਮਾਗ ਨੂੰ ਇੰਨੀ ਕੁ ਜ਼ਿਆਦਾ ਪਰੇਸ਼ਾਨੀ ਆਈ ਵੀ ਜੋ ਵਿਚਾਰੀ ਦੇ ਨਾਲ ਉਹਦੇ ਨਾਲ ਹੋਇਆ ਕਿ ਉਹ ਕਿਸੇ ਬੱਚੇ ਨਾਲ ਹੋਰ ਨਾ ਹੋਵੇ। ਕਿਉਂਕਿ ਜਦੋਂ ਆਪਣੇ ਬੱਚੇ ਹੀ ਆਪਣੀ ਦੌਲਤ, ਆਪਾਂ ਕੰਮ ਕਰ ਰਹੇ ਹਾਂ, ਕਿਹਦੀ ਖਾਤਰ ਕਰਦੇ ਹਾਂ? ਬੱਚਿਆਂ ਦੀ ਖਾਤਰ ਹੀ ਕਰਦੇ ਹਾਂ। ਜੋ ਕੰਮ ਕਰ ਰਹੇ ਹਾਂ, ਕਮਾਈਆਂ ਕਰ ਰਹੇ ਹਾਂ, ਬੱਚਿਆਂ ਦੀ ਖਾਤਰ ਹੀ ਕਰਦੇ ਹਾਂ। ਚਲੋ ਪੇਰੈਂਟਸ ਦੀ ਵੀ ਕਿਤੇ ਨਾ ਕਿਤੇ ਆਪਾਂ ਮੰਨਦੇ ਮਜਬੂਰੀ ਆ ਕੰਮ ਕਰਨਾ, ਕਿਉਂਕਿ ਮਹਿੰਗਾਈ ਦਾ ਜ਼ਮਾਨਾ, ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਸਾਰੇ ਪਰਿਵਾਰ ਦੇ ਘਰ ਦੇ ਵਿੱਚ ਹਸਬੈਂਡ ਵਾਈਫ ਨੂੰ ਵੀ ਕੰਮ ਕਰਨਾ ਪੈਂਦਾ, ਜਿੰਨੇ ਜਾਣੇ ਘਰ ਦੇ ਮੈਂਬਰ ਆ ਉਹਨਾਂ ਨੂੰ ਸਾਰਿਆਂ ਨੂੰ ਕੰਮ ਕਰਨਾ ਪੈਂਦਾ। ਇਸ ਕਰਕੇ ਮਸਾਂ ਟਾਈਮ ਪਾਸ ਘਰ ਦਾ ਗੁਜ਼ਾਰਾ ਹੁੰਦਾ। ਸੋ ਉਹ ਚੀਜ਼ ਨੂੰ ਵੀ ਆਪਾਂ ਇਗਨੋਰ ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਆਪਾਂ ਮੇਡ ਦੇ ਸਹਾਰੇ ਆਪਣੇ ਬੱਚੇ ਨੂੰ ਨਹੀਂ ਛੱਡ ਸਕਦੇ। ਮੇਡ ਦੇ ਸਹਾਰੇ ਵੀ ਜੇ ਛੱਡਿਆ ਤੁਸੀਂ ਬੱਚਾ, ਘਰੇ ਮੇਡ ਰੱਖੀ ਹੈ, ਪਹਿਲੀ ਗੱਲ ਤਾਂ ਉਹਦਾ ਪਤਾ ਕਰੋ ਕਿੱਥੋਂ ਆ, ਕੀ ਆ ਉਹ।
ਉਹ ਬੱਚੇ ਦਾ ਸਾਡੇ ਦਾ ਧਿਆਨ ਰੱਖ ਵੀ ਰਹੀ ਹੈ ਚੰਗੀ ਤਰ੍ਹਾਂ ਜਾਂ ਨਹੀਂ ਰੱਖ ਰਹੀ। ਆਪਾਂ ਇੰਨਾ ਅੰਧ ਵਿਸ਼ਵਾਸ ਵੀ ਨਾ ਬਣੋ ਵੀ ਰੱਖ ਲਈ, ਆਪਾਂ ਉਹਨੂੰ ਪੈਸੇ ਦਿੰਦੇ ਹਾਂ, ਚਲੋ ਉਹ ਆਪਣੇ ਬੱਚੇ ਦੀ ਟੇਕ ਕੇਅਰ ਮਾਂ ਵਾਂਗੂ ਹੀ ਕਰੂਗੀ। ਪਰ ਕੋਈ ਵੀ, ਚਲੋ ਆਪਣੀ ਉਹ ਮਜਬੂਰੀ ਹੈ, ਪਰ ਉਹ ਮਾਂ ਨਹੀਂ ਬਣ ਸਕਦੀ। ਜੋ ਮਾਂ ਆਪਣੇ ਬੱਚੇ ਦੀ ਦੇਖ ਰੇਖ ਕਰ ਸਕਦੀ, ਉਹ ਬਾਹਰੋਂ ਕੋਈ ਹੋਰ ਨਹੀਂ ਕਰ ਸਕਦੀ। ਸੋ ਪਲੀਜ਼ ਜਿੰਨਾ ਮਰਜ਼ੀ ਜੋ ਬਾਹਰ ਜਾਓ, ਜੋ ਮਰਜ਼ੀ ਕਰੋ, ਪਰ ਕਿਤੇ ਨਾ ਕਿਤੇ ਥੋੜ੍ਹਾ ਮੋਟਾ ਸਮਾਂ ਕੱਢ ਕੇ ਆਪਣੇ ਬੱਚੇ ਵੱਲ ਧਿਆਨ ਜ਼ਰੂਰ ਦਿਓ ਕਿ ਤੁਹਾਡਾ ਬੱਚਾ ਫੋਨ 'ਤੇ ਗੇਮ ਖੇਡ ਰਿਹਾ, ਕੀ ਕਰ ਰਿਹਾ। ਸਕੂਲ ਦਾ ਕੰਮ ਆਉਂਦਾ ਬੱਚੇ ਦਾ, ਉਹ ਬੱਚੇ ਦੀ ਮਜਬੂਰੀ ਹੈ, ਚਲੋ ਉਹ ਕਰਨਾ ਪੈਂਦਾ, ਆਪਾਂ ਨੂੰ ਮੋਬਾਈਲ ਦੇਣਾ ਵੀ ਪੈਂਦਾ, ਪਰ ਕਿਤੇ ਨਾ ਕਿਤੇ ਉਸ ਟਾਈਮ ਤੋਂ ਹਟ ਕੇ ਬੱਚੇ ਵੱਲ ਜ਼ਰੂਰ ਧਿਆਨ ਦਿਓ, ਉਹਨੂੰ ਦੇਖੋ ਕੀ ਕਰਦਾ, ਉਹ ਟਾਈਮ ਸਿਰ ਖਾ ਵੀ ਰਿਹਾ, ਨਹੀਂ ਖਾ ਰਿਹਾ, ਫੋਨ 'ਤੇ ਵੇਖ ਕੀ ਰਿਹਾ, ਉਹ ਚੀਜ਼ਾਂ ਦਾ ਮੇਨ ਧਿਆਨ ਦਿਓ। ਸਾਰੇ ਜਣਿਆਂ ਦੀ ਮਜਬੂਰੀ ਹੈ ਜੇ ਕੰਮ ਕਰਨਾ, ਤਾਂ ਬੱਚੇ ਵੀ ਕਿਤੇ ਨਾ ਕਿਤੇ ਆਪਣੀ ਉਹੀ ਸਭ ਤੋਂ ਵੱਡੀ ਦੌਲਤ ਆ, ਉਹਨਾਂ ਤੋਂ ਵੱਡੀ ਕੋਈ ਦੌਲਤ ਨਹੀਂ ਹੈਗੀ। ਪਲੀਜ਼ ਮੇਰੀ ਸਾਰੇ ਜਣਿਆਂ ਨੂੰ ਰਿਕੁਐਸਟ ਆ, ਮੈਨੂੰ ਬਹੁਤ ਜ਼ਿਆਦਾ ਇਸ ਚੀਜ਼ ਨੇ ਮੈਨੂੰ ਮਤਲਬ ਕਿ ਉਹ ਕੀਤਾ ਕਿ ਇਹ ਚੀਜ਼ ਸਾਰੇ ਦੋਸਤਾਂ ਨਾਲ ਸ਼ੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜੋ ਵਿਚਾਰੀ ਦੇ ਨਾਲ ਉਹਦੇ ਨਾਲ ਹੋਇਆ, ਮੈਂ ਨਹੀਂ ਚਾਹੁੰਦੀ ਵੀ ਕਿਸੇ ਹੋਰ ਬੱਚੇ ਨਾਲ ਹੋਵੇ। ਮੇਰੀ ਸਾਰੇ ਪੇਰੈਂਟਸ ਨੂੰ ਹੱਥ ਜੋੜ ਕੇ ਬੇਨਤੀ ਆ, ਪਲੀਜ਼ ਆਪਣੇ ਬੱਚਿਆਂ ਵੱਲ ਧਿਆਨ ਜ਼ਰੂਰ ਦਿਓ, ਉਹਨਾਂ ਦੀ ਦੇਖ ਰੇਖ ਜਿੰਨੀ ਤੁਸੀਂ ਕਰ ਸਕਦੇ ਹੋ, ਜਿੰਨਾ ਤੁਹਾਡੇ ਕੋਲ ਟਾਈਮ ਨਿਕਲਦਾ, ਓਨਾ ਟਾਈਮ ਕੱਢ ਕੇ ਆਪਣੇ ਬੱਚਿਆਂ ਵੱਲ ਜ਼ਰੂਰ ਦਿਓ। ਸੋ thank you ਜੀ। ਤੁਹਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਦੀ ਦੇਖ ਰੇਖ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜ਼ਮਾਨਾ ਬਹੁਤ ਬਦਲ ਚੁੱਕਿਆ, ਹੁਣ ਸਤਯੁੱਗ ਨਹੀਂ ਰਿਹਾ, ਕਲਯੁੱਗ ਆ। ਕਲਯੁੱਗ ਦੇ ਵਿੱਚ ਤਾਂ ਆਪਣੇ ਆਪਣੇ ਨਹੀਂ ਬਣਦੇ, ਆਪਾਂ ਕਿਸੇ ਦੂਜੇ ਬੰਦੇ ਦੇ ਸਹਾਰੇ ਆਪਾਂ ਆਪਣੇ ਜਿਗਰ ਦੇ ਟੁਕੜੇ ਨੂੰ ਕਿਵੇਂ ਛੱਡ ਸਕਦੇ ਹਾਂ? ਸੋ ਪਲੀਜ਼ ਮੇਰੀ ਸਾਰਿਆਂ ਨੂੰ, ਮਾਂ ਪਿਓ ਨੂੰ, ਜਿੰਨੇ ਵੀ ਪੇਰੈਂਟਸ ਹੈਗੇ ਆ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਵੱਲ ਧਿਆਨ ਜ਼ਰੂਰ ਦਿਓ, ਉਹਨਾਂ ਤੋਂ ਵੱਡੀ ਕੋਈ ਦੌਲਤ ਨਹੀਂ ਹੈਗੀ। ਸੋ thank you ਦੋਸਤੋ, ਬਾਏ ਬਾਏ।